ਇਹਨੂੰ ਨਿੱਕੇ ਵੱਡੇ ਦੀ ਲਿਹਾਜ਼ ਹੈਗੀ ਆ ਵੀ ਕਿੱਦਾਂ ਗੱਲ ਕਰਨੀ, ਕਿੱਦਾਂ ਕਿੱਦਾਂ ਨਹੀਂ।
ਚੱਲ ਕੋਈ ਗੱਲ ਨਹੀਂ, ਤੁਸੀਂ ਚੁੱਪ ਕਰ ਜਾਓ ਹੁਣ।
ਉਹ ਮੈਨੂੰ ਤੇ ਇਸ ਗੱਲ ਦਾ ਡਰ ਵਾ ਵੀ ਕਿਤੇ ਉਹ ਇਹ ਨਾ ਸੋਚਣ ਦੇ ਹੁਣ ਵੀ ਇਹਨਾਂ ਜ਼ਬਰਦਸਤੀ ਵਿਆਹ ਕਰਤਾ ਇਹਦਾ। ਬਾਕੀ ਭਾਜੀ ਕੋਈ ਗਲਤੀ ਹੋ ਗਈ ਹੋਊਗੀ ਨਾ ਤੇ ਸਾਨੂੰ ਮਾਫ ਕਰਿਓ ਤੇ ਸਾਡੀ ਕੁੜੀ ਨੂੰ ਮਾਫ ਕਰਿਓ।
ਉਹ ਨਹੀਂ ਨਹੀਂ ਭਾਜੀ।
ਅੱਜ ਮੇਰੇ ਇੱਕ ਚਪੇੜ ਵੱਜੀ ਆ ਨਾ, ਭਾਵੇਂ ਮੇਰੇ ਸੌ ਚਪੇੜਾਂ ਵੱਜਣ, ਪਰ ਮੈਂ ਤੁਹਾਨੂੰ ਨਹੀਂ ਅਪਣਾਉਣਾ, ਜੋ ਮਰਜ਼ੀ ਹੋ ਜੇ। ਇਹ ਨਾ ਸੋਚਿਓ ਕਿ ਤੁਹਾਨੂੰ ਮੈਂ ਆਪਣਾ ਘਰ ਵਾਲਾ ਬਣਾ ਲੂੰਗੀ।
ਹਰਪਿੰਦਰ, ਓਏ ਆ ਜਾ ਗਾ, ਚੱਲੀਏ ਗਾ।
ਆ ਗਈ ਆ, ਹੁਣ ਟਾਈਮ ਤੇ ਲੱਗ ਹੀ ਜਾਂਦਾ ਆ।
ਉਹ ਟਾਈਮ ਕਾਹਦਾ ਲਾਉਣਾ ਵਾ? ਉਹਨੂੰ ਫੋਨ ਕੀਤਾ ਵਾ ਵੀ ਅਸੀਂ ਆਉਣਾ ਵਾ?
ਮੈਂ ਉਹਨੂੰ ਕੋਈ ਨਹੀਂਗਾ ਫੋਨ ਕੀਤਾ ਹੈਗਾ। ਉਹ ਤੇ ਕੱਲ ਦਾ ਫੋਨ ਨਹੀਂ ਚੁੱਕਣ ਦੀ ਹੈਗੀ। ਇੱਕ ਵਾਰ ਕਿਤੇ ਨੇ ਲਾ ਕੇ ਨਹੀਂ ਪੁੱਛਿਆ ਵੀ ਇੰਨੀਆਂ ਮਿਸ ਕਾਲ ਆਈਆਂ ਵਾ ਫੋਨ ਤੇ, ਤੇ ਬੰਦਾ ਵੇਖ ਹੀ ਲਵੇ। ਇੱਕ ਵਾਰ ਨਹੀਂ ਕਿਤੇ ਫੋਨ ਕੱਲ ਦਾ ਕੀਤਾ ਹੈਗਾ ਉਹਨੇ ਕਿਤੇ ਕੁੜੀ ਨੇ।
ਉਹਨੂੰ ਕੀ ਲੋੜ ਆ ਫੋਨ ਕਰਨ ਦੀ? ਉਹਦਾ ਤੇ ਕੰਮ ਉੱਥੇ ਸਰਨ ਡਿਆ ਵਾ, ਉਹਨਾਂ ਨੂੰ ਡਰਾਉਣ ਡਈ ਆ ਵੀ ਮੈਨੂੰ ਤਲਾਕ ਚਾਹੀਦਾ ਵਾ। ਤੂੰ ਹੁਣ ਫੋਨ ਨਾ ਕਰੀਂ, ਉਹਦੇ ਮੱਥੇ ਲੱਗਣੇ ਆ ਸਿੱਧਾ ਜਾ ਕੇ। ਭਲਾ ਵੇਖਨੇ ਆ ਨਾ ਵੀ ਕਿੱਦਾਂ ਤਲਾਕ ਮੰਗਦੀ ਐ।
ਚੱਲ ਨਾ ਹੁਣ ਉੱਥੇ ਜਾ ਕੇ ਬਹੁਤਾ ਨਾ ਬੋਲਿਓ ਨਾ, ਗੱਲਬਾਤ ਵੱਧ ਘੱਟ ਨਾ ਕਿਉਂ ਕੋਈ ਵੀ। ਉਹਨਾਂ ਦੀ ਸੁਣ ਲਿਓ ਉਹ ਕੀ ਕਹਿੰਦੇ ਆ, ਤੇ ਚਲੋ ਆਓਗਾ ਚੱਲੀਏ, ਟਾਈਮ ਤੇ ਅੱਗੇ ਕਿੰਨਾ ਹੋ ਗਿਆ ਵਾ।
ਚੱਲ ਪਹਿਲਾਂ ਉੱਥੇ ਜਾ ਕੇ ਤੇ ਵੇਖੀਏ ਕੀ ਬਣ ਡਿਆ ਵਾ।
ਚੱਲ ਬਹਿ ਜਾਓ ਪੁੱਤ। ਹੋਰ ਸੁਣਾਓ, ਠੀਕ ਠਾਕ ਪਿੰਡ?
ਹਾਂਜੀ,
ਹਾਂਜੀ, ਠੀਕ ਠਾਕ ਆ, ਵਧੀਆ।
ਚਲੋ ਵਧੀਆ ਚਾਹੀਦਾ।
ਤੁਸੀਂ ਸੁਣਾਓ, ਠੀਕ ਠਾਕ ਸਾਰੇ ਜਣੇ?
ਠੀਕ ਆ, ਵਧੀਆ। ਚੱਲ ਬੈਠੋ, ਮੈਂ ਪਾਣੀ ਲਿਆਵਾਂ ਤੁਹਾਡੇ ਲਈ, ਨਾਲ ਮੈਂ ਦਲਜੀਤ ਨੂੰ ਆਵਾਜ਼ ਮਾਰ ਲਿਆਵਾਂ।
ਚਲੋ ਠੀਕ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ?
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਹਾਂਜੀ, ਵਧੀਆ, ਸਭ ਠੀਕ ਠਾਕ।
ਚਲੋ ਵਧੀਆ ਚਾਹੀਦਾ।
ਹੋਰ ਭਾਜੀ, ਸੰਦੀਪ ਕਿੱਥੇ ਆ?
ਅੰਦਰ ਹੀ ਹੈ ਸੰਦੀਪ ਵੀ।
ਅੱਛਾ ਅੱਛਾ।
ਪਾਣੀ ਲੈ ਲਓ।
ਪਾਣੀ ਪੀਓ ਪਹਿਲਾਂ।
ਅੱਛਾ ਬਹਿ ਜਾਓ ਮਾਸੀ ਜੀ, ਐਵੇਂ ਇੰਨੀ ਖੇਚਲ ਕਰਨ ਦੇ ਆ, ਬਹਿ ਜਾਓ ਲਾਗੇ।
ਚੱਲ ਪਾਣੀ ਪੁੱਤ ਪੀਓ।
ਫੜ ਲਓ ਭਾਜੀ।
ਲੈ ਲਓ ਭਾਜੀ ਤੁਸੀਂ ਵੀ।
ਨਹੀਂ ਨਹੀਂ, ਪੀਓ ਤੁਸੀਂ।
ਪੁੱਤ, ਜੇ ਤੁਸੀਂ ਆਉਣਾ ਸੀ ਤੇ ਤੁਸੀਂ ਫੋਨ ਹੀ ਕਰ ਦਿੰਦੇ ਮੈਨੂੰ, ਚਲੋ ਮੈਂ ਆਉਂਦਿਆਂ ਰੋਟੀ ਪਾਣੀ ਬਣਾ ਛੱਡਦੀ।
ਮਾਸੀ ਜੀ, ਫੋਨ ਕੀ ਕਰਨਾ ਸੀ, ਜਦੋਂ ਤੁਹਾਡਾ ਕੱਲ ਦਾ ਫੋਨ ਗਿਆ ਵਾ ਨਾ, ਸੱਚੀ ਸਾਨੂੰ ਤਾਂ ਨਾ ਕੱਲ ਦਾ ਚੈਨ ਨਹੀਂ ਆਉਣ ਡਿਆ ਦੋਵਾਂ ਜੀਆਂ ਨੂੰ ਵੀ ਇਹ ਕੁੜੀ ਨੇ ਕੀ ਕੰਮ ਕੀਤਾ ਵਾ। ਅਸੀਂ ਤੇ ਕੱਲ ਦੇ ਹੀ ਨਾ ਬਸ ਇਦਾਂ ਟੈਨਸ਼ਨ 'ਚ ਹੀ ਪਏ ਆ।
ਮੇਰਾ ਕਿਹੜਾ ਜੀਅ ਕਰਦਾ ਸੀ ਫੋਨ ਕਰਨ ਨੂੰ, ਮੈਂ ਤੇ ਅੱਕ ਕੇ ਕੀਤਾ ਫੋਨ।
ਚੱਲ ਕੋਈ ਨਹੀਂ ਮਾਸੀ, ਹੁਣ ਆਪਾਂ ਆਏ ਆ ਨਾ ਤੇ ਗੱਲ ਕਰਕੇ ਹੀ ਜਾਵਾਂਗੇ ਉਹਨਾਂ ਚੱਜ ਨਾਲ ਵੀ ਉਹ ਕਿਉਂ ਇਦਾਂ ਬੋਲਦੀ ਆ ਤੁਹਾਡੇ ਨਾਲ।
ਨਹੀਂ, ਉਹ ਬੋਲਦੀ ਨਹੀਂ ਚੱਜ ਨਾਲ ਤੇ ਇਹੋ ਹੀ ਆਂਦੀ ਮੈਨੂੰ ਤਲਾਕ ਦੇ ਦਿਓ, ਤਲਾਕ ਦੇ ਦਿਓ, ਤਲਾਕ ਤੇ ਬੈਠੀ ਆ।
ਚਲੋ ਕੋਈ ਗੱਲ ਨਹੀਂ ਆ, ਤੁਸੀਂ ਫਿਕਰ ਨਾ ਕਰੋ, ਹੁਣ ਇਹਨਾਂ ਚੱਜ ਨਾਲ ਗੱਲ ਕਰਕੇ ਜਾਂਦੇ ਆ।
ਰੁਪਿੰਦਰ, ਸੰਦੀਪ ਅੰਦਰੇ ਹੋਣੀ ਆ ਤੇ ਤੂੰ ਜਾ ਹਾਂ ਉਹਦੇ ਵੱਲ, ਕੀ ਆਂਦੀ ਆ ਭਲਾ?
ਹਾਂਜੀ, ਕੋਈ ਨਹੀਂ, ਮੈਂ ਜਾਂਦੀ ਆ।
ਜਾ ਹੋ ਗਿਆ ਫਿਰ।
ਸੰਦੀਪ, ਨਹੀਂ ਪਰੇ ਨੂੰ ਮੂੰਹ ਕਰਕੇ ਬਹਿ ਗਈ ਆ। ਸੱਤ ਕ ਸੱਤ ਨਹੀਂ ਕਹਿਣੀ ਕਿਸੇ ਨੂੰ, ਤੇਰੇ ਸਹੁਰੇ ਆਏ ਆ। ਬੇਇੱਜ਼ਤੀ ਕਰਵਾ ਕੇ ਰੱਖ ਦਿੱਤੀ ਨਾ ਸਾਡੀ। ਜਿਹੜੀ ਗੱਲ ਦਾ ਡਰ ਸੀ ਨਾ, ਉਹ ਕੰਮ ਤੂੰ ਕਰਕੇ ਛੱਡਿਆ। ਮਾਸਾ ਅੱਖਾਂ ਵਿੱਚ ਤੇਰੇ ਸ਼ਰਮ ਨਹੀਂ ਹੈਗੀ ਕਿਤੇ।
ਭਾਬੀ, ਹਾਂ ਗੱਲ ਤੁਸੀਂ ਉਦੋਂ ਸੋਚਣੀ ਸੀ ਨਾ, ਤੁਸੀਂ ਮੇਰੀ ਮਰਜ਼ੀ ਦੇ ਖਿਲਾਫ ਵਿਆਹ ਕੀਤਾ ਨਾ, ਹੁਣ ਤੇ ਇਦਾਂ ਹੀ ਹੋਣਾ ਵਾ। ਪਹਿਲੇ ਸੋਚ ਸਮਝ ਕੇ ਵਿਆਹ ਕਰ ਲੈਂਦੇ। ਕਿੰਨਾ ਤੁਹਾਨੂੰ ਮੈਂ ਮਨਾ ਕੀਤਾ ਸੀ ਕਿ ਭਾਬੀ ਮੈਂ ਉੱਥੇ ਵਿਆਹ ਨਹੀਂ ਕਰਾਉਣਾ, ਤੁਸੀਂ ਮੇਰੀ ਇੱਕ ਸੁਣੀ? ਹੁਣ ਇਦਾਂ ਹੀ ਹੋਇਆ ਕਰਨੀ ਆ, ਕਿਸੇ ਨੂੰ ਨਹੀਂ ਸੱਤ ਸੱਤ ਕਰਿਆ ਕਰਨਾ ਮੈਂ। ਜੇ ਤੁਸੀਂ ਮੇਰੇ ਨਾਲ ਇਦਾਂ ਨਾ ਨਾ ਕਰਦੇ ਤੇ ਤੁਹਾਨੂੰ ਆਹ ਦਿਨ ਵੇਖਣੇ ਨਾ ਪੈਂਦੇ।
ਮੈਂ ਕਹਿੰਦੀ ਆ ਵੀ ਸ਼ਾਬਾਸ਼ ਤੇਰੇ, ਜਿਹੜੇ ਆ ਤੂੰ ਦਿਨ ਵਿਖਾਲਣ ਦਈ ਆ ਨਾ, ਬਹੁਤ ਸੋਹਣੀ ਕਰਨ ਦੀ ਆ। ਨਹੀਂ ਜੇ ਇਹੋ ਹੀ ਜਲੂਸ ਸਾਡਾ ਕੱਢਣਾ ਸੀ ਤੇ ਉੱਥੇ ਪਹਿਲਾਂ ਹੀ ਸਾਨੂੰ ਦੱਸ ਦਿੰਦੀ ਮਰ ਜਾਂਦੀ ਹੋ, ਕਿਉਂ ਨਹੀਂ ਦੱਸਿਆ ਸਾਨੂੰ ਉਦੋਂ?
ਤੇ ਭਾਬੀ ਮੈਂ ਦੱਸਿਆ ਸੀ ਨਾ ਤੁਹਾਨੂੰ, ਤੁਸੀਂ ਮੇਰੀ ਇੱਕ ਵੀ ਸੁਣੀ? ਉਦੋਂ ਤੇ ਧਮਕੀਆਂ ਦਿੰਦੇ ਸੀ ਕਿ ਮੈਂ ਕੁਝ ਖਾ ਕੇ ਮਰ ਜਾਣਾ ਵਾ।
ਨਾਲੇ ਮੇਰੀ ਸੁਣ ਲੈ ਗੱਲ, ਆਪਾਂ ਇੱਥੇ ਆਉਣਾ ਵਾ ਇੱਕ ਦਿਨ ਚਾਹੇ ਦੋ ਦਿਨ, ਰਹਿਣਾ ਤੈਨੂੰ ਪੈਣਾ ਇੱਥੇ ਤੇ ਜਲੂਸ ਤੇਰਾ ਨਿਕਲਣਾ ਹੀ ਓ, ਸਾਡਾ ਨਹੀਂ ਨਿਕਲਣਾ ਇਹਦੇ ਵਿੱਚ।
ਮੈਂ ਨੀ ਗਾ ਰਹਿਣਾ ਹੈਗਾ ਇੱਥੇ।
ਰਹਿਣਾ ਕਿਉਂ ਨਹੀਂ ਤੂੰ? ਹੋਰ ਕਿੱਥੇ ਜਾਣਾ ਤੂੰ?
ਮੈਨੂੰ ਨਹੀਂ ਪਸੰਦ ਹੈਗੇ ਘਰ ਦੇ।
ਘਰ ਦੇ ਤੈਨੂੰ ਪਸੰਦ ਨਹੀਂ ਆ, ਹੋਰ ਤੈਨੂੰ ਘਰ ਦੇ ਕਿੱਦਾਂ ਦੇ ਚਾਹੀਦੇ ਆ?
ਮੈਨੂੰ ਤਲਾਕ ਚਾਹੀਦਾ, ਮੈਨੂੰ ਨਹੀਂ ਪਤਾ।
ਜਿੰਨੇ ਉਹ ਸ਼ਰੀਫ ਬੰਦੇ ਆ ਨਾ, ਇਦਾਂ ਦੇ ਤੈਨੂੰ ਲੱਭਣੇ ਨਹੀਂ ਆ।
ਕਿਤੇ ਵਾਧੂ ਕਿਤੇ ਉਹ ਵਿਚਾਰੇ ਬੋਲਦੇ ਨਹੀਂ ਆ, ਜਿੱਥੇ ਕਿਤੇ ਬੈਠੇ ਥਾਂ ਨਹੀਂ ਦਿਖਾਉਂਦੇ, ਤੇ ਤੂੰ ਕਹਿੰਦੀ ਕਿ ਮੈਨੂੰ ਉਹ ਪਸੰਦ ਨਹੀਂ ਆ।
ਤੁਸੀਂ ਭਾਬੀ ਆ ਕੇ ਵੇਖਿਆ ਸੀ?
ਨਾਲੇ ਜਿਨ੍ਹਾਂ ਨੂੰ ਤਲਾਕ ਦੀਆਂ ਧਮਕੀਆਂ ਦੇਂਦੀ ਆ ਨਾ ਕਿ ਮੈਂ ਤਲਾਕ ਦੇਣਾ ਵਾ, ਉਹ ਵਿਚਾਰੇ ਦੇ ਚੁੱਪਚਾਪ ਬੈਠੇ ਆ, ਦੰਦਾਂ ਤੋਂ ਦੰਦ ਨਹੀਂ ਚੁੱਕਣ ਦੇ। ਮੈਂ ਨਹੀਂ ਵੀ ਇਦਾਂ ਦਾ ਮੁੰਡਾ ਨਾ ਕਿਤੇ ਭੁੱਲ ਕੇ ਵੀ ਤੈਨੂੰ ਨਹੀਂ ਮਿਲਣਾ ਹੈਗਾ, ਜਿੱਦਾਂ ਦਾ ਤੈਨੂੰ ਲੱਭ ਕੇ ਦਿੱਤਾ ਵਾ, ਤੈਨੂੰ ਵਸਣਾ ਨਹੀਂ ਆਉਂਦਿਆ।
ਭੋਲੇ ਤੇ ਮੈਂ ਵੇਖ ਹੀ ਲਏ ਆ। ਉਸੇ ਵੇਲੇ ਤੁਹਾਡੇ ਕੰਨਾਂ 'ਚ ਫੂਕ ਮਾਰਤੀ ਨਾ ਉਹਨਾਂ ਨੇ ਕਿ ਤੁਹਾਡੀ ਕੁੜੀ ਨੇ ਆਹ ਕੰਮ ਕੀਤਾ ਵਾ। ਕਿੰਨੇ ਕੁ ਭੋਲੇ ਬਣਦੇ ਆ ਉਹ, ਚਲਾਕ ਵਾ ਉਹ।
ਸੰਦੀਪ, ਮੈਂ ਤੈਨੂੰ ਕਹਿਣ ਦੀ ਆਂ, ਚੁੱਪ ਕਰ ਜਾ, ਇੱਥੇ ਚੁੱਪ ਕਰ ਜਾ। ਜੇ ਤੇਰਾ ਵੀਰ ਅੰਦਰ ਆ ਗਿਆ ਨਾ ਤੇ ਉਹਨੇ ਪਤਾ ਨਹੀਂ ਉਹ ਅੱਜ ਕੀ ਕਰਕੇ ਜਾਣਾ ਈ ਓ, ਗੁੱਸੇ 'ਚ ਬੜਾ ਈ ਓ। ਹੁਣ ਤੇਰੇ ਵੀਰ ਅੰਦਰ ਆਉਣਗੇ ਨਾ ਤੇ ਬਹੁਤਾ ਬੋਲੀ ਨਾ ਜਿੱਦਾਂ ਮੇਰੇ ਨਾਲ ਡਈ ਆਂ ਬੋਲਣ, ਸਮਝ ਲੱਗ ਗਈ?
ਸੰਦੀਪ, ਕੀ ਗੱਲ ਹੋਈ ਆ? ਤੇ ਇੰਨੀ ਨੌਬਤ ਆ ਗਈ ਆ ਵੀ ਤੂੰ ਇਹਨਾਂ ਨੂੰ ਕਹਿ ਦਿੱਤਾ ਮੈਂ ਤਲਾਕ ਲੈਣਾ ਵਾ?
ਗੱਲ ਤੁਹਾਨੂੰ ਪਤਾ ਲੱਗ ਹੀ ਗਈ ਹੋਣੀ ਆ, ਉਹਨਾਂ ਨੇ ਦੱਸਿਆ ਹੀ ਹੋਣਾ ਤੁਹਾਨੂੰ।
ਗੱਲ ਦਾ ਤੇ ਮੈਨੂੰ ਪਤਾ ਲੱਗ ਗਿਆ ਵਾ, ਪਰ ਵਿਚਲੀ ਗੱਲ ਕੀ ਆ ਉਹ ਤੇ ਮੈਨੂੰ ਦੱਸ ਵੀ ਹੋਇਆ ਕੀ ਆ ਇੱਥੇ? ਖਾਣ ਪੀਣ ਨੂੰ ਨਹੀਂ ਮਿਲਦਾ ਕਿ ਜਾਂ ਘਰ ਬਾਹਰ ਨਹੀਂ ਬਣਿਆ ਇਹਨਾਂ ਦਾ?
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ ਕਿ ਮੈਨੂੰ ਮੁੰਡਾ ਨਹੀਂ ਪਸੰਦ ਹੈਗਾ, ਮੈਂ ਨਹੀਂ ਗਾ ਰਹਿਣਾ ਹੈਗਾ ਇੱਥੇ।
ਕੀ ਹੋਇਆ ਵਾ ਮੁੰਡੇ ਨੂੰ?
ਵੀਰ ਜੀ, ਮੈਂ ਤੁਹਾਨੂੰ ਵੀ ਕਹਿਤਾ ਵਾ ਤੇ ਉਹਨਾਂ ਨੂੰ ਵੀ ਕਹਿਤਾ ਵਾ, ਮੈਨੂੰ ਚਾਹੀਦਾ ਵਾ ਤਲਾਕ, ਜਿੱਦਾਂ ਮਰਜ਼ੀ ਕਰਵਾਓ।
ਸੰਦੀਪ, ਤੇਰੀ ਇੰਨੀ ਹਿੰਮਤ ਆ? ਹੁਣ ਤੈਨੂੰ ਠੰਡ ਪੈ ਗਈ ਆ ਬੇਇੱਜ਼ਤੀ ਕਰਾ ਕੇ ਇੱਥੇ? ਉਦੋਂ ਦੱਸ ਦਿੰਦੀ ਹਾਂ ਵੀ ਮੈਂ ਨਹੀਂ ਵਿਆਹ ਕਰਾਉਣਾ ਇੱਥੇ।
ਮੈਂ ਵੀਰ ਜੀ ਤੁਹਾਨੂੰ ਕਹਿਤਾ ਵਾ, ਮੈਂ ਤੁਹਾਡੇ ਨਾਲ ਹੀ ਜਾਣਾ ਵਾ, ਜਿੱਦਾਂ ਮਰਜ਼ੀ ਕਰੋ, ਮੈਨੂੰ ਨਾਲ ਲੈ ਕੇ ਜਾਓ।
ਤੈਨੂੰ ਮੈਂ ਨਾਲ ਨਹੀਂ ਖੜਨਾ, ਠੀਕ ਆ? ਮੈਂ ਵਿਆਹ ਕੇ ਘੱਲਿਆ ਵਾ ਇੱਥੇ।
ਜਦੋਂ ਮੈਂ ਤੁਹਾਨੂੰ ਉਦੋਂ ਹੀ ਮਨਾ ਕੀਤਾ ਸੀ ਕਿ ਮੇਰਾ ਵਿਆਹ ਨਾ ਕਰੋ ਉੱਥੇ, ਮੈਨੂੰ ਨਹੀਂ ਪਸੰਦ ਹੈਗਾ ਮੁੰਡਾ।
ਤੈਨੂੰ ਮੈਂ ਪਿੰਡ ਨਹੀਂ ਖੜਨਾ, ਇੱਥੇ ਖਾ ਕੇ ਭਾਵੇਂ ਕੁਛ ਮਰ ਜਾ, ਮੈਂ ਨਹੀਂ ਤੇਰੇ ਮਗਰ ਆਉਂਦਾ।
ਅੱਛਾ ਬਸ ਕਰੋ, ਬਸ ਕਰੋ।
ਫਿਰ ਤੁਸੀਂ ਸੌਖੇ ਰਹੋਗੇ, ਮਰ ਜੂੰਗੀ ਤੇ।
ਹੋ ਜਾਊਂਗਾ ਮੈਂ ਸੌਖਾ ਫਿਰ।
ਸੰਦੀਪ, ਰੱਬ ਦਾ ਵਾਸਤਾ ਵਾ, ਹੌਲੀ ਬੋਲ ਲਾ। ਸਹੁਰੇ ਬੈਠੀ ਆ, ਕਿਉਂ ਸਾਡੀ ਬੇਇੱਜ਼ਤੀ ਕਰਵਾਉਣ ਤੇ ਤੁਲੀ ਆ ਤੂੰ?
ਭਾਬੀ, ਠਾਕਾ ਲਾਉਣ ਤੋਂ ਮੈਂ ਪਹਿਲਾਂ ਹੀ ਕਿਹਾ ਸੀ ਨਾ ਕਿ ਮੈਂ ਵਿਆਹ ਨਹੀਂ ਕਰਾਉਣਾ, ਨਹੀਂ ਕਰਵਾਉਣਾ।
ਤੇ ਹੁਣ ਹੀ ਬਸ ਕਰ, ਚੁੱਪ ਕਰ ਜਾ, ਕਰ ਜਾ ਚੁੱਪ।
ਮੈਨੂੰ ਨਹੀਂ ਪਤਾ, ਮੈਨੂੰ ਨਾਲ ਹੀ ਲੈ ਕੇ ਜਾਓ, ਮੈਂ ਨਹੀਂ ਗਾ ਰਹਿਣਾ ਹੈਗਾ ਇੱਥੇ।
ਉਹ ਅੰਦਰ ਅੰਦਰ ਆਉਣਗੇ, ਕੀ ਤੈਨੂੰ ਕਹਿਣਗੇ?
ਕੋਈ ਜ- ਕੋਈ ਗੱਲ ਨਹੀਂ ਭਾਬੀ, ਕਹਿੰਦੇ ਆ ਨਾ ਤੇ ਕਹੀ ਜਾਣ।
ਕਿੱਡੀ ਕੁ ਸੋਭਾ ਕਰਾਉਂਦੀ ਤੂੰ ਸਾਡੀ। ਚੁੱਪ ਕਰ ਜਾ, ਤੈਨੂੰ ਮੈਂ ਕਹਿਣ ਦੀ ਇੱਥੇ।
ਮੈਂ ਨਹੀਂ ਗਾ ਚੁੱਪ ਕਰਨਾ ਹੈਗਾ।
ਬੋਲੀ ਜਾਂਦੀ ਬੋਲੀ ਜਾਂਦੀ, ਜੇ ਮੈਂ ਕਹਿਣ ਦੀ ਵੀ ਨਾ ਬੋਲ ਇਹਨਾਂ ਦੇ।
ਹੁਣ ਤੁਸੀਂ ਸੌਖੇ ਹੋ ਗਏ ਆ।
ਤੁਸੀਂ ਵੀ ਗਲਤੀ ਕੀਤੀ ਆ, ਜਦੋਂ ਉਹ ਵਿਆਹੀ ਵਰੀ ਹੈਗੀ ਆ, ਉਹ ਤੇ ਕਿਉਂ ਦੀ ਹੱਥ ਚੁੱਕਿਆ ਵਾ?
ਤੇ ਵਿਆਹੀ ਵਧੀਆ ਤੇ ਇਹਦੀਆਂ ਸੁਣੀ ਜਾਈਏ। ਤੂੰ ਨਹੀਂ ਵੇਖਣ ਡਈ ਇਹਦੇ ਵੱਲ ਤੇ ਚੁੱਪ ਤੇ ਕਰਨੀ ਡਈ। ਇਹਨੂੰ ਨਿੱਕੇ ਵੱਡੇ ਦੀ ਲਿਹਾਜ਼ ਹੈਗੀ ਆ ਵੀ ਕਿੱਦਾਂ ਗੱਲ ਕਰਨੀ, ਕਿੱਦਾਂ ਕਿੱਦਾਂ ਨਹੀਂ।
ਚੱਲ ਕੋਈ ਗੱਲ ਨਹੀਂ, ਤੁਸੀਂ ਚੁੱਪ ਕਰ ਜਾਓ ਹੁਣ।
ਉਹ ਮੈਨੂੰ ਤੇ ਇਸ ਗੱਲ ਦਾ ਡਰ ਵਾ ਵੀ ਕਿਤੇ ਉਹ ਇਹ ਨਾ ਸੋਚਣ ਦੇ ਹੁਣ ਵੀ ਇਹਨਾਂ ਜ਼ਬਰਦਸਤੀ ਵਿਆਹ ਕਰਤਾ ਇਹਦਾ।
ਇਹਦਾ ਤਾਂ ਦਿਮਾਗ ਖਰਾਬ ਹੋਇਆ ਵਾ, ਖਾਨੇ 'ਚ ਖਰੇ ਕਿਉਂ ਨਹੀਂ ਇਹਦੇ ਗੱਲ ਪੈਂਦੀ ਕਿਤੇ ਇਹਦੇ।
ਤੇ ਜ਼ਬਰਦਸਤੀ ਕੀਤਾ ਵਾ ਵਿਆਹ?
ਕੀਤਾ ਜ਼ਬਰਦਸਤੀ, ਹੋਰ ਤੈਨੂੰ ਕੀ ਚਾਹੀਦਾ ਸੀ?
ਜਦੋਂ ਮੈਂ ਮੰਨਦੀ ਨਹੀਂ ਸੀ ਤੇ ਫਿਰ ਕਿਉਂ ਕੀਤਾ ਤੁਸੀਂ ਵਿਆਹ?
ਦਹਾਂ ਕਿੱਲਿਆਂ ਦੇ ਅਗਲੇ ਮਾਲਕ ਵਾ, ਗੱਲਾਂ ਕਰਦੀ ਫਿਰਦੀ ਆ ਤੂੰ।
ਮੈਂ ਦਸ ਕਿੱਲਿਆਂ ਨੂੰ ਚੱਟਣਾ ਵਾ ਜੇ ਮੁੰਡਾ ਨਾ ਚੱਜਦਾ ਹੋਊਗਾ ਤੇ?
ਉਹ ਚੰਗਾ ਭਲਾ ਤੇ ਸੰਦੀਪ ਮੁੰਡਾ ਵਾ, ਹੋਰ ਦੱਸ ਮੁੰਡਿਆਂ ਨੂੰ ਕੀ ਲੱਗਾ ਹੁੰਦਾ ਵਾ?
ਅਸੀਂ ਨਾ ਅਸੀਂ ਗਲਤੀ ਕਰਤੀ ਆ। ਅਸੀਂ ਪਤਾ ਨਾ ਕੀ ਕਰਦੇ, ਇਹਨੂੰ ਵਿਆਹੁੰਦੇ ਉੱਥੇ ਜੇ ਜਿੱਥੇ ਰੋਂਦੀ ਫਿਰਦੀ ਆ ਸਾਰੀ ਉਮਰ, ਪਤਾ ਇਹਨੂੰ ਲੱਗ ਜਾਂਦਾ ਕਿੱਡੇ ਇਹਨੂੰ ਸੋਹਣਾ ਮੁੰਡਾ ਨੂੰ ਚਾਹੀਦਾ ਸੀ।
ਜੇ ਉਹੋ ਜਿਹੇ ਘਰ ਤੋਂ ਚੱਲ ਜਾਂਦੀ ਨਾ, ਤੂੰ ਗੋਹਾ ਵੀ ਸੁੱਟਣਾ ਸੀ ਤੇ ਲੋਕਾਂ ਦੇ ਘਰਾਂ 'ਚ ਜਾ ਕੇ ਕੰਮ ਵੀ ਕਰਿਆ ਕਰਨਾ ਸੀ। ਫੇਰ ਤੂੰ ਸੌਖੀ ਸੀ।
ਤੇ ਤੁਸੀਂ ਮੈਨੂੰ ਨਾ ਹੀ ਵਿਆਹੁੰਦੇ।
ਮਰ ਜਾ ਫਿਰ ਕੋ ਖਾ ਕੇ ਨਾ ਵਿਆਹੁੰਦੇ ਤੈਨੂੰ ਤੇ।
ਪੁੱਤ, ਬੜਾ ਰੌਲਾ ਜਿਹਾ ਅੰਦਰ ਪੈਣ ਡਿਆ, ਪਤਾ ਨਹੀਂ ਕੀ ਗੱਲ ਵਾ।
ਮੰਮੀ, ਗੱਲ ਕੀ ਹੋਣੀ ਆ? ਸਮਝਾਉਣ ਦੇ ਹੋਣੇ ਉਹਨੂੰ, ਹੋਰ ਕਰਨਾ ਕੀ ਆ?
ਉਹਨੇ ਕਿੱਥੇ ਸਮਝ
ਹਜੇ ਚਾਰ ਪੰਜ ਦਿਨ ਹੋਏ ਵਿਆਹ ਨੂੰ ਤੇ ਇਦਾਂ ਬੋਲਣ ਵੀ ਡੈ ਪਈ ਹੋਣੀ ਏ।
ਸਮਝਣਾ ਨਹੀਂ ਉਹਨੇ, ਮੁਸ਼ਕਲ ਵਾ।
ਚਲੋ ਜਾ ਕੇ ਵੇਖੀ ਸਹੀ।
ਚਲ ਆ ਚੱਲੀਏ, ਵੇਖੀ ਭਲਾ।
ਸੰਦੀਪ, ਜੇ ਤੇਰੇ ਮੂੰਹ ਹੁਣ ਮੈਂ ਤਲਾਕ ਦਾ ਨਾਂ ਸੁਣ ਲਿਆ ਨਾ, ਤੇ ਤੇਰੇ ਮੈਂ ਫੇਰ ਛੱਡ ਦੇਣੀ ਹੋਏ।
ਭਾਜੀ, ਆਹ ਕੰਮ ਨਾ ਕਰੋ। ਮੇਰੀ ਗੱਲ ਸੁਣੋ, ਆਰਾਮ ਨਾਲ ਬਹਿ ਕੇ ਗੱਲ ਕਰੋ ਜਿਹੜੀ ਕਰਨੀ ਹੈ।
ਉਹ ਭਾਜੀ, ਆਰਾਮ ਨਾਲ ਹੀ ਬਹਿ ਕੇ ਕਰਨ ਦੇ ਆ, ਪਰ ਇਹ ਸਮਝੇ ਤੇ ਫੇਰ ਹੀ ਆ ਨਾ।
ਪੁੱਤ, ਰੌਲੀ ਨਾ ਪਾਓ ਤੇ ਬਹਿ ਕੇ ਗੱਲ ਕਰ ਲਓ ਜਿਹੜੀ ਕਰਨ ਵਾਲੀ ਆ। ਜਿਹੜੀ ਆਂਢ ਗੁਆਂਢ ਨੇ ਸੁਣਨਾ ਵਾ ਤੇ ਉਹਨਾਂ ਨੂੰ ਕੀ ਸਾਨੂੰ ਕਹਿਣਗੇ ਵੀ ਇਹਨਾਂ ਦੇ ਘਰ ਕੀ ਕੰਜਰਖਾਨਾ ਪਿਆ ਵਾ।
ਸੀ ਜੀ, ਇਦਾਂ ਨਹੀਂ ਸਮਝਣ ਵਾਲੀ ਹੈਗੀ ਇਹ। ਇਹਦਾ ਸੁਭਾਅ ਹੀ ਇਦਾਂ ਦਾ ਵਾ, ਇਹਨੂੰ ਇਦਾਂ ਹੀ ਸਮਝਾਉਣਾ ਪੈਣਾ ਵਾ।
ਪੁੱਤ, ਮੈਂ ਤੇ ਇਹਨੂੰ ਨੂੰਹ ਸਮਝਿਆ ਹੀ ਨਹੀਂ, ਮੈਂ ਤਾਂ ਆਪਣੀ ਧੀ ਬਣਾ ਕੇ ਲਿਆਂਦੀ ਆ ਵੀ ਮੇਰੀ ਧੀ ਆ ਇਹ। ਚਲ ਇੱਕ ਧੀ ਮੇਰੀ ਅੱਗੇ ਘਰ ਸੀ ਤੇ ਦੂਜੀ ਮੈਂ ਇਹ ਲਿਆ ਧੀ ਬਣਾਈ ਆ। ਮੈਂ ਤੇ ਦੂਜੀ ਗੱਲ ਕਰਦੀ ਨਹੀਂ ਇਹਦੇ ਨਾਲ ਕੋਈ ਵੀ। ਅਸੀਂ ਪੁੱਤ ਪਤਾ ਨਹੀਂ ਇਹਨੂੰ ਕਿਉਂ ਨਹੀਂ ਚੰਗੇ ਲੱਗਦੇ।
ਸੰਦੀਪ, ਮੇਰੀ ਇੱਕ ਗੱਲ ਸੁਣ ਲੈ ਕੰਨ ਖੋਲ ਕੇ, ਜਿੰਨਾ ਚਿਰ ਆਪਣੇ ਘਰ ਵਾਲੇ ਨੂੰ ਅਪਣਾਉਂਦੀ ਨਹੀਂ ਨਾ ਤੂੰ, ਉਨਾ ਚਿਰ ਸਾਨੂੰ ਫੋਨ ਨਾ ਕਰੀ। ਅਸੀਂ ਤੇਰੇ ਵਾਸਤੇ ਮਰ ਗਏ ਤੇ ਤੂੰ ਸਾਡੇ ਵਾਸਤੇ ਮਰ ਗਈ। ਪੱਲੇ ਬੰਨ ਲਾ ਮੇਰੀ ਆਹ ਵਾਲੀ ਗੱਲ।
ਸੁਣ ਗਿਆ ਨਾ ਕੀ ਕਿਹਾ ਹੁਣ?
ਮੇਰੀ ਵੀ ਕਿਸਮਤ ਮਾੜੀ ਹੈ। ਅੱਜ ਮੇਰੀ ਮਾਂ ਜਿੰਦਾ ਹੁੰਦੀ ਤੇ ਮੈਨੂੰ ਆਹ ਸਭ ਵੇਖਦੀ ਤਾਂ। ਮੇਰੇ ਭਰਾ ਭਰਜਾਈ ਨੇ ਵੀ ਨੀ ਮੈਨੂੰ ਪੁੱਛਿਆ ਇੱਕ ਵਾਰੀ ਵੀ। ਭਰਾ ਨੇ ਵੀ ਚਪੇੜ ਮਾਰਤੀ, ਭਰਜਾਈ ਵੀ ਕਿੱਦਾਂ ਬੋਲ ਕੇ ਗਈ ਮੇਰੇ ਨਾਲ।
ਦੱਸ ਕੀ ਇੱਜ਼ਤ ਬਣਾਉਣ ਡਈ ਆ ਸਾਡੀ। ਨਵੇਂ ਸਮੇਂ ਪ੍ਰਾਹੁਣੇ ਆ ਜੀ, ਨਾ ਉਹਨਾਂ ਸਾਹਮਣੇ ਕੋਈ ਗੱਲ ਕਰਨ ਜੋਗੇ ਤੇ ਨਾ ਲੈਣ ਤੇ ਨਾ ਕੋਈ ਦੇਣ।
ਤੁਸੀਂ ਇੰਨੀ ਗੱਲ ਕੱਲ ਹੀ ਕਰਨੀ ਸੀ, ਸਹੁਰੇ ਘਰ ਉਹਦੇ ਬੈਠੇ ਆ।
ਉਹ ਜਿਹੜੀ ਬੇਇੱਜ਼ਤੀ ਹੋਣੀ ਸੀ ਨਾ।
ਥੋੜੀ ਹੌਸਲੇ ਨਾਲ ਬੋਲ ਲੈਂਦੇ। ਤੁਹਾਨੂੰ ਮੈਂ ਘਰੋਂ ਵੀ ਕਿਹਾ ਸੀ ਨਾ, ਇੰਨਾ ਉੱਚੀ ਨਾ ਬੋਲਿਓ ਉੱਥੇ ਜਾ ਕੇ। ਤੁਸੀਂ ਇਹ ਨਵਾਂ ਹੀ ਕੰਮ ਕਰਕੇ ਦੱਸਤਾ ਵਾ।
ਤੇ ਕਹਿਣ ਕੀ ਡਈ ਸੀ ਉਹ?
ਮੈਂ ਚੁੱਪ ਕਰੋ ਹੁਣ।
ਭਾਜੀ, ਤੁਹਾਨੂੰ ਹੱਥ ਨਹੀਂ ਚੁੱਕਣਾ ਚਾਹੀਦਾ। ਚਲੋ ਉੱਦਾਂ ਸਮਝਾ ਲੈਂਦੇ, ਸਾਰਿਆਂ ਨੇ ਬੈਠੇ ਹੀ ਇੱਥੇ ਆਵਾਜ਼ ਮਾਰ ਲੈਂਦੇ ਉਹਨੂੰ ਵੀ।
ਭਾਜੀ, ਕਿਹਦਾ ਦਿਲ ਕਰਦਾ ਵਾ ਆਪਣੀ ਭੈਣ ਦੇ ਹੱਥ ਚੁੱਕਣ ਨੂੰ, ਪਰ ਮੈਂ ਨਾ ਮਜਬੂਰ ਹੋ ਕੇ ਆਹ ਕੰਮ ਕੀਤਾ ਵਾ। ਬੜੇ ਲਾਡਾਂ ਨਾਲ ਭਾਜੀ ਮੈਂ ਪਾਲਿਆ ਸੀ, ਮੈਨੂੰ ਕੀ ਪਤਾ ਸੀ ਵੀ ਆਹ ਦਿਨ ਵੇਖਣੇ ਪੈ ਜਾਣੇ ਆ। ਮਾਂ ਪਿਓ ਜਾਣ ਦੇ ਮਗਰੋਂ ਨਾ ਮੈਨੂੰ ਪੜ੍ਹਾਇਆ ਲਿਖਾਇਆ, ਹਰ ਇੱਕ ਡਿਮਾਂਡ ਇਹਦੀ ਪੂਰੀ ਕੀਤੀ ਤੇ ਇਹਨੇ ਮੇਰਾ ਆਹ ਮੁੱਲ ਪਾਇਆ ਅੱਜ। ਮੈਨੂੰ ਤੇ ਇਸ ਗੱਲ ਦਾ ਦੁੱਖ ਆਉਣ ਡਿਆ ਵਾ।
ਭਾਈ, ਤੁਹਾਡੀ ਗੱਲ ਤਾਂ ਠੀਕ ਵਾ, ਪਰ ਜਿੱਦਾਂ ਤੁਸੀਂ ਹੱਥ ਚੁੱਕਿਆ ਵਾ ਨਾ, ਇਦਾਂ ਉਹਨੂੰ ਵੀ ਬੇਇੱਜ਼ਤੀ ਮਹਿਸੂਸ ਹੋਣੀ ਆ ਕਿ ਸਾਰਿਆਂ ਸਾਹਮਣੇ ਨਾ ਮੇਰੇ ਤੇ ਹੱਥ ਚੁੱਕਿਆ ਇਹਨਾਂ ਨੇ।
ਰੁਪਿੰਦਰ ਪੁੱਤ, ਗੱਲ ਕਰਨ ਨੂੰ ਜੀ ਨਹੀਂ ਕਰਦਾ, ਪਰ ਮੈਂ ਤੇਰੇ ਨਾਲ ਕਰਨ ਲੱਗੀ ਆ। ਇਹ ਗੱਲ ਦਾ ਗੁੱਸਾ ਵੀ ਨਾ ਕਰਿਓ।
ਮਾਸੀ ਜੀ, ਗੁੱਸਾ ਦੱਸ ਕਿਹੜੀ ਗੱਲੋਂ ਕਰਨਾ ਵਾ ਆਪਾਂ? ਤੁਸੀਂ ਦੱਸੋ ਤਾਂ ਸਹੀ ਕਿਹੜੀ ਗੱਲ ਵਾ, ਨਾਲੇ ਸਾਨੂੰ ਵੀ ਪਤਾ ਲੱਗ ਜਾਊਗਾ।
ਪੁੱਤ, ਗੱਲ ਇਹ ਆ, ਇਹ ਕੁੜੀ ਨਾ ਵਿਆਹ ਕਰਾਉਣ 'ਚ ਰਾਜੀ ਨਹੀਂ। ਜੇ ਉਹਨੂੰ ਮੁੰਡਾ ਨਹੀਂ ਨਾ ਪਸੰਦ ਤੇ ਤੁਸੀਂ ਉੱਦਣ ਹੀ ਮਨਾ ਕਰ ਦੇਣਾ ਸੀ।
ਨਹੀਂ ਮਾਸੀ ਜੀ, ਇਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਕਿਉਂਕਿ ਇਹਨੇ ਨਾ ਪਹਿਲਾਂ ਕੋਈ ਇਦਾਂ ਦੀ ਗੱਲ ਨਹੀਂ ਕੀਤੀ ਘਰ ਵੀ ਚਾਹੇ ਮੈਨੂੰ ਮੁੰਡਾ ਪਸੰਦ ਨਹੀਂ ਆ, ਚਾਹੇ ਮੈਂ ਉੱਥੇ ਵਿਆਹ ਨਹੀਂ ਕਰਾਉਣਾ। ਜੇ ਇਦਾਂ ਦੀ ਕੋਈ ਗੱਲਬਾਤ ਹੁੰਦੀ ਤੇ ਆਪਾਂ ਸ਼ਦਾਈ ਥੋੜਾ ਵਾ ਕਿ ਜਿਨ੍ਹਾਂ ਨੇ ਜ਼ਬਰਦਸਤੀ ਕਰ ਦੇਣਾ ਸੀ।
ਪੁੱਤ, ਕੋਈ ਗੱਲ ਨਹੀਂ, ਖਰੇ ਮੈਨੂੰ ਭੁਲੇਖਾ ਪੈ ਗਿਆ ਵਾ, ਤੇ ਕੋਈ ਗੱਲ ਨਹੀਂ, ਆਪੇ ਸਮਝ ਜਾਣਾ ਉਹਨੇ, ਨਿਆਣ ਸਿਆਣ ਹੈਗੀ ਆ। ਕੋਈ ਗੱਲ ਨਹੀਂ ਪੁੱਤ, ਹੌਲੀ ਹੌਲੀ ਉਹਨੂੰ ਆਪੇ ਆਦਤ ਪੈ ਜਾਣੀ ਆ।
ਹਾਂਜੀ ਮਾਸੀ ਜੀ, ਉਹ ਤੇ ਆਪਾਂ ਡਏ ਆ ਕਹਿਣ, ਹਲੇ ਨਵੀਂ ਸਮੀ ਆ, ਕਈ ਗੱਲਾਂ ਦਾ ਨਹੀਂ ਮਾਸੀ ਜੀ ਪਤਾ ਲੱਗਦਾ, ਤੇ ਬਾਕੀ ਤੁਸੀਂ ਘਰ ਦੇ ਵਿੱਚ ਸਿਆਣੇ ਆ, ਤੇ ਜੇ ਕੋਈ ਨਾ ਕਿਸੇ ਕੰਮ ਦਾ ਨਹੀਂ ਉਹਨੂੰ ਪਤਾ ਲੱਗਦਾ ਹੁੰਦਾ ਨਾ, ਤੇ ਤੁਹਾਡਾ ਦੱਸਣ ਦਾ ਫਰਜ਼ ਬਣਦਾ ਵਾ, ਠੀਕ ਆ ਨਾ?
ਪੁੱਤ, ਕੋਈ ਗੱਲ ਨਹੀਂ, ਮੈਂ ਸਾਰੀਆਂ ਗੱਲਾਂ ਸਮਝਾ ਲੈਣੀਆਂ ਨੇ ਉਹਨੂੰ ਆਪੇ, ਹੌਲੀ ਹੌਲੀ
ਹਾਂਜੀ।
ਰੁਪਿੰਦਰ, ਚੱਲੀਏ ਹੁਣ ਅਸੀਂ।
ਲੱਗ ਜਾਣਾ ਪਤਾ ਉਹਨੂੰ। ਚੱਲ ਪੁੱਤ,
ਉਹ ਨਹੀਂ ਭਾਜੀ, ਰੋਟੀ ਖਾ ਕੇ ਜਾਇਓ, ਠੀਕ ਹੈ?
ਉਹ ਨਹੀਂ ਨਹੀਂ ਭਾਜੀ, ਰੋਟੀ ਨਹੀਂ ਅਸੀਂ ਖਾਣੀ।
ਰੋਟੀ ਬਣੀ ਆ, ਹੁਣ ਰੋਟੀ ਖਾ ਕੇ ਤੇ ਫਿਰ ਜਾਣਾ ਵਾ।
ਨਹੀਂ ਮਾਸੀ,
ਉਹ ਅਸੀਂ ਵੀ ਘਰ ਨਾ ਜਿੰਦੇ ਮਾਰ ਕੇ ਆਏ ਆ ਤੇ ਚੱਲੀਏ ਹੁਣ।
ਹੂੰ
ਰੋਟੀ ਨਹੀਂ ਕੋਈ ਨਹੀਂ, ਫੇਰ ਖਾਵਾਂਗੇ ਕਿਤੇ।
ਮੈਂ ਕਹਿੰਦਾ ਰੋਟੀ ਖਾ ਕੇ ਜਾਂਦੇ।
ਬਾਕੀ ਭਾਜੀ, ਕੋਈ ਗਲਤੀ ਹੋ ਗਈ ਹੋਊਗੀ ਨਾ ਤੇ ਸਾਨੂੰ ਮਾਫ ਕਰਿਓ ਤੇ ਸਾਡੀ ਕੁੜੀ ਨੂੰ ਵੀ ਮਾਫ ਕਰਿਓ।
ਉਹ ਨਹੀਂ ਨਹੀਂ ਭਾਜੀ।
ਚੱਲੀਏ ਫਿਰ ਰੁਪਿੰਦਰ ਹੁਣ।
ਚਲੋ ਠੀਕ ਆ ਫਿਰ, ਮੈਂ ਪਰਸ ਲੈ ਆਵਾਂ ਅੰਦਰੋਂ।
ਲੈ ਆਓ। ਚੰਗਾ ਫਿਰ ਭਾਜੀ।
ਠੀਕ ਹੈ।
ਚੰਗਾ ਮਾਸੀ ਜੀ।
ਚੰਗਾ ਫਿਰ ਪੁੱਤ।
ਚਲੋ ਠੀਕ ਆ ਮਾਸੀ।
ਚੰਗਾ ਫਿਰ ਪੁੱਤ। ਚ
ਤੇ ਬਾਕੀ ਜੇ ਕੋਈ ਗੱਲਬਾਤ ਹੋਊਗੀ ਨਾ ਤਾਂ ਤੁਸੀਂ ਫੋਨ ਕਰਕੇ ਮੈਨੂੰ ਦੱਸ ਦਿਓ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰਿਓ, ਹੁਣ ਆਪੇ ਸਮਝ ਆਣਾ ਉਹਨੇ ਹੌਲੀ ਹੌਲੀ।
ਆਹੋ ਚਲੋ ਉਹ ਤੇ ਹੈ ਹੀ ਆ।
ਆਹ, ਚੱਲ ਲਵਲੀ ਨੂੰ ਵੀ ਸਮਝਾਈ ਜਾ ਕੇ, ਚੱਲ ਕੋਈ ਗੱਲ ਨਹੀਂ।
ਚਲੋ ਠੀਕ ਆ ਭਾਜੀ। ਹਾਂਜੀ।
ਸ਼ਾਬਾਸ਼, ਬਹੁਤ ਸੋਹਣਾ ਕੀਤਾ ਤੁਸੀਂ। ਮਿਲ ਗਈ ਮੰਮੀ ਸ਼ਾਂਤੀ ਤੁਹਾਨੂੰ? ਜਲੂਸ ਕਢਵਾਤਾ ਮੇਰਾ ਤੁਸੀਂ।
ਪੁੱਤ, ਜਲੂਸ ਕਾਹਦਾ ਕੀਤਾ? ਮੈਂ ਤਾਂ ਤੈਨੂੰ ਧੀ ਬਣਾਇਆ ਸੀ ਆਪਣੀ, ਤੇ ਤੂੰ ਧੀ ਬਣ ਕੇ ਰਹਿੰਦੀ ਨਹੀਂ ਮੇਰੀ ਤੂੰ।
ਮੰਮੀ, ਅੱਜ ਤੱਕ ਉਹਨਾਂ ਨੇ ਮੇਰੇ ਤੇ ਹੱਥ ਨਹੀਂ ਸੀ ਚੁੱਕਿਆ। ਅੱਜ ਮੇਰੇ ਚਪੇੜ ਮਾਰੀ ਮੇਰੇ ਭਰਾ ਨੇ, ਉਹ ਵੀ ਤੁਹਾਡੀ ਵਜ੍ਹਾ ਕਰਕੇ।
ਕੋਈ ਗੱਲ ਨਹੀਂ, ਭਰਾ ਨੇ ਮਾਰੀ ਆ ਨਾ, ਕਿਸੇ ਨੇ ਤੇ ਨਾ ਮਾਰੀ।
ਸੰਦੀਪ, ਅਸੀਂ ਤਾਂ ਉਹਨਾਂ ਨੂੰ ਕਿਹਾ ਸੀ ਤੇਰੇ ਅੱਗੇ ਚਪੇੜ ਮਾਰਨ।
ਤੁਸੀਂ ਦੱਸਿਆ ਕਿਉਂ? ਕੰਨ ਤੁਸੀਂ ਭਰੇ ਨਾ ਉਹਨਾਂ ਦੇ।
ਤੇ ਫਿਰ ਦੱਸਣਾ ਤੇ ਪੈਣਾ ਸੀ ਪੁੱਤ, ਜਦ ਤੂੰ ਨਹੀਂ ਕਿ ਸਾਡੀ ਗੱਲ ਨਹੀਂ ਮੰਨਦੀ।
ਮੰਮੀ ਨੇ ਫੋਨ ਕਰਕੇ ਨਾ ਇਹੋ ਗੱਲ ਕਹੀ ਆ।
ਤੇ ਕੁੜੀ ਨੂੰ ਆ ਕੇ ਸਮਝਾ ਕੇ ਜਾਓ। ਤੇ ਮੇਰੀ ਸੁਣ ਗੱਲ, ਜਦੋਂ ਇੰਨੀ ਚੰਗੀ ਸੀ ਤਾਂ ਆਪਣੀ ਭਰਜਾਈ ਦਾ ਫੋਨ ਚੁੱਕਦੀ ਹਾਂ? ਕਿੰਨੀ ਵਾਰੀ ਫੋਨ ਕੀਤਾ ਉਹਨੇ ਤੈਨੂੰ?
ਉਹ ਮੇਰੀ ਮਰਜ਼ੀ, ਮੈਂ ਚੁੱਕਾਂ ਜਾਂ ਨਾ ਚੁੱਕਾਂ, ਤੁਸੀਂ ਤੇ ਚੁੱਪ ਕੀਤੇ ਰਹੋ ਨਾ।
ਜੇ ਤੂੰ ਫੋਨ ਚੁੱਕ ਲੈਂਦੀ ਤੇ ਸਾਰੀ ਗੱਲ ਫੋਨ ਤੇ ਨਿਬੜ ਜਾਂਦੀ।
ਮੰਮੀ, ਤੁਸੀਂ ਕਹਿੰਦੇ ਆ ਨਾ ਧੀ ਬਣਾ ਕੇ ਰੱਖਣਾ ਵਾ, ਆਹ ਤੁਸੀਂ ਧੀ ਬਣਾਇਆ ਵਾ। ਲੋਕੀ ਇਦਾਂ ਕਰਦੇ ਆ, ਭਰਾਵਾਂ ਕੋਲੋਂ ਚਪੇੜਾ ਮਰਵਾਉਂਦੇ ਆ।
ਸੰਦੀਪ, ਇਹੋ ਜਿਹੀ ਕੋਈ ਗੱਲ ਨਹੀਂ ਆ। ਇਹ 'ਚ ਨਾ ਕਸੂਰ ਆ ਮੰਮੀ ਦਾ ਤੇ ਨਾ ਮੇਰਾ ਕਸੂਰ ਵਾ, ਕਸੂਰ ਆ ਸਾਰਾ ਤੇਰਾ। ਜੇ ਤੂੰ ਆਪਣੀ ਭਰਜਾਈ ਦਾ ਫੋਨ ਚੁੱਕ ਲੈਂਦੀ ਨਾ, ਤਾਂ ਉਹਨਾਂ ਇੱਥੇ ਆਉਣਾ ਨਹੀਂ ਸੀ, ਇੱਥੋਂ ਤੱਕ ਆਉਂਦੀ ਨੌਬਤ ਆਉਣੀ ਨਹੀਂ ਸੀ ਤੇ ਇੰਨਾ ਖਲਾੜਾ ਨਾ ਪੈਂਦਾ।
ਕਸੂਰ ਹੀ ਤੁਹਾਡੇ ਦੋਵਾਂ ਦਾ ਵਾ, ਤੁਸੀਂ ਸੱਦਿਆ ਨਾ, ਉਹ ਆਪ ਨਹੀਂ ਆਏ।
ਉਹ ਅਸੀਂ ਸਿਰਫ ਫੋਨ ਕੀਤਾ ਸੀ, ਜਦੋਂ ਤਲਾਕ ਮੰਗਦੀ ਸੀ ਤੇ ਕਿਸੇ ਨੂੰ ਦੱਸਣਾ ਸੀ ਆਪਾਂ, ਹੋਰ ਕਿਹਨੂੰ ਦੱਸਦੇ?
ਤੁਸੀਂ ਤੇ ਨਾ ਚੁੱਪ ਕੀਤੇ ਰਹੋ, ਠੀਕ ਆ ਨਾ? ਅੱਜ ਮੇਰੇ ਇੱਕ ਚਪੇੜ ਵੱਜੀ ਆ ਨਾ, ਭਾਵੇਂ ਮੇਰੇ ਸੌ ਚਪੇੜਾਂ ਵੱਜਣ, ਪਰ ਮੈਂ ਤੁਹਾਨੂੰ ਨਹੀਂ ਅਪਣਾਉਣਾ, ਜੋ ਮਰਜ਼ੀ ਹੋ ਜੇ। ਇਹ ਨਾ ਸੋਚਿਓ ਕਿ ਤੁਹਾਨੂੰ ਮੈਂ ਆਪਣਾ ਘਰ ਵਾਲਾ ਬਣਾ ਲੂੰਗੀ।
ਪੁੱਤ, ਮੈਂ ਕਾਹਨੂੰ ਫੋਨ ਕਰਨਾ ਸੀ ਉਹਨਾਂ ਨੂੰ? ਫੋਨ ਕਰਕੇ ਤੇ ਮੈਂ ਸਿਆਪਾ ਹੀ ਗਲ ਪਵਾ ਲਿਆ। ਨਾ ਕਰਦੀ ਤੇ ਨਾ ਇਹ ਖਲਾਰਾ ਪੈਂਦਾ।
ਮੰਮੀ, ਸਾਨੂੰ ਥੋੜ੍ਹੀ ਇਹ ਪਤਾ ਸੀ ਉਹਦੇ ਭਰਾ ਨੇ ਚਪੇੜ ਮਾਰ ਦੇਣੀ ਆ। ਕੀ ਮੈਂ ਕਿੰਨਾ ਕੁ ਦੁਖੀ ਐ ਇਹ ਤੋਂ।
ਦੁਖੀ ਹੋ ਕੇ ਉਹਨੇ ਵੀ ਮਾਰੀ ਆ, ਉਹਨੇ ਕਿਹੜਾ ਸੁੱਖ ਨੂੰ ਮਾਰੀ ਆ, ਪਰ ਇਹ ਵੀ ਕਿਹੜੇ ਸਿੱਧੇ ਕੰਮ ਕਰਨ ਡਈ ਆ।
ਉਹ ਮੰਮੀ, ਜਿੱਥੇ ਤੱਕ ਮੈਨੂੰ ਲੱਗਦਾ ਵਾ ਨਾ, ਇਹ ਕਿਤੇ ਪਹਿਲੋਂ ਨਹੀਂ ਮੰਨਦੀ, ਉਹਨਾਂ ਧੱਕੇ ਨਾਲ ਵਿਆਹ ਕੀਤਾ ਵਾ।
ਇਹੋ ਹੀ ਗੱਲ ਵਾ ਇਹਦੀ, ਜੇ ਨਾ ਹੁਣ ਧੱਕੇ ਨਾ ਕਰਦੇ ਤੇ ਇਹਨੂੰ ਚਲੋ ਵੱਸਦੀ ਨਾ ਚੱਜ ਨਾਲ ਇੱਥੇ ਸਾਡੇ ਘਰ।
ਉਹਦੀ ਭਰਜਾਈ ਤੇ ਮੁੱਕਰਦੀ ਆ, ਪਰ ਇਹਦੇ ਲੱਛਣਾਂ ਤੋਂ ਪਤਾ ਲੱਗਣ ਡਿਆ ਵਾ ਵੀ ਧੱਕੇ ਨਾਲ ਵਿਆਹ ਹੋਇਆ ਵਾ।
ਪਤਾ ਨਹੀਂ ਵੀ ਗਾੜੀ ਕੀ ਬਣਨਾ, ਅਜੇ ਤੇ ਸ਼ੁਰੂਆਤ ਹੀ ਹੋਈ ਆ।
ਨਹੀਂ, ਮੈਨੂੰ ਤੁਹਾਡੀ ਸਮਝ ਨਹੀਂ ਲੱਗੀ ਵੀ ਤੁਸੀਂ ਉਹਦੇ ਚਪੇੜ ਕਿਉਂ ਮਾਰੀ ਸੀ?
ਉਹ ਚਪੇੜ ਤੇ ਮੈਂ ਤਾਂ ਮਾਰੀ ਵੀ ਉਹਦੀ ਅਕਲ ਟਿਕਾਣੇ ਆ ਜੇ, ਜਿਹੜੀ ਕਹਿੰਦੀ ਆ ਮੈਂ ਤਲਾਕ ਲੈਣਾ ਵਾ।
ਬਗਾਨੇ ਕੀ ਸੋਚਦੇ ਹੋਣਗੇ? ਹਾਲੇ ਨਵੀਂ ਸਵੀਂ ਰਿਸ਼ਤੇਦਾਰੀ ਬਣੀ ਆ ਤੇ ਉਹਨਾਂ ਨੇ ਕਹਿਣਾ ਵਾ ਵੀ ਇਹ ਧੀਆਂ ਤੇ ਇਦਾਂ ਹੱਥ ਚੁੱਕਦੇ ਆ। ਤੁਸੀਂ ਵੀ ਕੁਛ ਸੋਚਦੇ ਸਮਝਦੇ ਨਹੀਂ ਆ। ਜਿਹੜਾ ਕੰਮ ਕਰਨਾ ਵਾ ਨਾ, ਪਤਾ ਨੀ ਤੁਹਾਡੇ ਸਿਰ ਨੂੰ ਵੀ ਕੀ ਹੋ ਜਾਂਦਾ ਵਾ ਕਿਤੇ। ਬੰਦਾ ਹੌਸਲੇ ਨਾਲ ਗੱਲ ਕਰ ਲੇ।
ਜੇ ਹੌਂਸਲੇ ਨਾਲ ਉੱਥੇ ਗੱਲ ਕਰਦੇ ਨਾ, ਫੇਰ ਨਹੀਂ ਗੱਲ ਬਣਨੀ। ਉਹ ਕਿੱਦਾਂ ਡਈ ਸੀ ਬੋਲਣ ਗਾੜੀ, ਉਹਨੂੰ ਇਹ ਨਹੀਂ ਪਤਾ ਵੀ ਬੋਲਣਾ ਕਿੱਦਾਂ ਵਾ। ਆਪਣੇ ਵਾਂਝੇ ਵਾਹੀ ਜਾਂਦੀ ਹੈ, ਮੈਂ ਤਲਾਕ ਲੈਣਾ, ਮੈਂ ਤਲਾਕ ਲੈਣਾ ਵਾ। ਤਲਾਕ ਇਹਦੇ ਸੌਖੇ ਹੋ ਜਾਂਦੇ ਆ। ਰੁਪਿੰਦਰ, ਉਹ ਸਾਡੇ ਸਾਹਮਣੇ ਕਿੱਦਾਂ ਬੋਲਣ ਡਈ ਸੀ, ਮੈਨੂੰ ਤਲਾਕ ਚਾਹੀਦਾ ਵਾ, ਤੇ ਉਹਨਾਂ ਦੇ ਤੇ ਨਾਸੀ ਤੂੰ ਦਿੱਤਾ ਹੋਣਾ ਇਹਨੇ।
ਮੈਨੂੰ ਤੇ ਇੰਨੀ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹਨੂੰ ਕੁੜੀ ਨੂੰ ਇੰਨੀ ਸ਼ਰਮ ਨਹੀਂ ਆਈ ਕਿ ਮੇਰੇ ਭਰਾ ਨੇ ਮੈਨੂੰ ਕਿੱਦਾਂ ਵਿਆਹਿਆ ਵਾ, ਕਿੰਨੇ ਮਾੜੇ ਦਿਨ ਵੇਖੇ ਆ ਤੇ ਇੱਥੇ ਤੱਕ ਆਏ ਆ, ਇਹ ਕਿੱਦਾਂ ਦੀਆਂ ਗੱਲਾਂ ਕਰਨ ਦੀ ਆ।
ਉਹਨਾਂ ਦੇ ਸਾਹਮਣੇ ਨਹੀਂ ਬੋਲਣੋਂ ਹਟਣ ਦੀ, ਤੇ ਮੇਰੀ ਵੀ ਕੋਈ ਇੱਜ਼ਤ ਵਾ।
ਚੱਲ ਕੋਈ ਨਹੀਂ ਆ, ਹੁਣ ਇਹ ਆ ਵੀ ਹੌਸਲਾ ਰੱਖੋ। ਹੁਣ ਆਪਾਂ ਉੱਥੇ ਨੀ ਗਾ ਜਾਣਾ, ਠੀਕ ਆ ਨਾ? ਜੇ ਹੁਣ ਉਹਦਾ ਫੋਨ ਵੀ ਆਇਆ ਨਾ ਤੇ ਮੈਂ ਫੋਨ ਵੀ ਨਹੀਂ ਚੁੱਕਣਾ। ਇਹਨੂੰ ਪਤਾ ਕਿੱਦਾਂ ਲੱਗੂਗਾ
ਤੂੰ ਚੁੱਕੀ ਨਾ ਫੋਨ। ਨਾਲੇ ਉਹਨੂੰ ਮੈਂ ਸੁਣਾ ਤੇ ਆਇਆ ਵਾਂ ਵੀ ਤੂੰ ਫੋਨ ਨਹੀਂ ਕਰਨਾ ਸਾਨੂੰ।
ਵੀ ਕਿੱਦਾਂ ਭਰਾ ਭਰਜਾਈ ਦੀ ਬੇਇੱਜ਼ਤੀ ਕਰਕੇ ਕੱਢੀ ਦਾ ਵਾ। ਹੱਦ ਹੋਈ ਹੈ ਕਿਤੇ ਇਹਦੇ ਵਾਲੀ।
ਓਏ ਉਹ ਵਿਚਾਰੇ ਤਾਂ ਵੀ ਚੰਗੇ ਆ, ਉਹਦੇ ਦੰਦਾਂ ਤੋਂ ਦੰਦ ਨਹੀਂ ਸੀ ਚੁੱਕਣ ਦੇ। ਆਉਣ ਲੱਗਿਆ ਫੇਰ ਕਹਿਣ ਡੇ ਵੀ ਰੋਟੀ ਖਾ ਕੇ ਜਾਇਓ।
ਚੱਲ ਕੋਈ ਨਹੀਂ ਆ, ਇਹ ਆ ਵੀ ਬਹੁ ਹੁਣ ਤੁਸੀਂ, ਤੇ ਮੈਂ ਚਾਹ ਘੁੱਟ ਬਣਾ ਕੇ ਲਿਆਵਾਂ। ਉੱਥੇ ਸੱਚੀ ਚਾਹ ਪੀਣ ਨੂੰ ਜੀਅ ਨਹੀਂ ਕਰਨ ਦਿਆ ਵੀ ਕੀ ਬੰਦਾ ਚਾਹ ਪਾਣੀ ਪੀਵੇ ਇਹੋ ਜਿਹਾ, ਇਹੋ ਬੰਦਾ ਚਾਈ ਖੁਸ਼ੀ ਨਾਲ ਜਾਵੇ ਤੇ ਕਿੰਨਾ ਵਧੀਆ ਲੱਗੇ। ਚਲ ਬਹੁ ਤੁਸੀਂ।